ਦਰਸ਼ਨ ਖਬਰੇ ਖੁਸ਼ ਹੋਵੇ ਉਹ ਸ਼ਾਹਾਂ ਦਾ ਸ਼ਾਹ, ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ।
ਬਿਨਾਂ ਤੀਲੀ ਬਾਲਣ ਦੇ ਅੱਗ ਅੱਜ ਲੱਗ ਜੋ, ਹੁਸਨਾਂ ਦੇ ਘਰਾਂ ਦਾ ਕਿਰਾਇਆ ਕੋਈ ਦੱਬ ਜੋ। ਹਾਂ।
ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ ਨੀ, ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ।
ਤੋਂ ਬਾਅਦ ਮੈਂ ਮਤਲਬ ਥੋੜ੍ਹਾ ਥੋੜ੍ਹਾ ਲਿਟਰੇਚਰ ਵੀ ਪੜ੍ਹਿਆ ਅਤੇ ਕਾਲਜ 'ਚ ਆ ਕੇ ਫਿਰ ਜ਼ਿਆਦਾ ਹੋ ਗਿਆ।
ਹੂੰ ਜੀ।
ਉਹ ਉਸ ਦੌਰਾਨ ਹੀ ਥੋੜ੍ਹਾ ਥੋੜ੍ਹਾ ਕਲਮ ਘਸਾਈ ਕਰਨੀ ਸ਼ੁਰੂ ਕਰਤੀ ਸਕੂਲ ਦੌਰਾਨ ਹੀ।
ਹੂੰ।
ਬਸ ਇਹ ਕਹਿਣਾ ਚਾਹੁੰਦਾ ਵੀ ਚੰਗਾ ਸਾਹਿਤ ਪੜ੍ਹੋ, ਚੰਗਾ ਲਿਖੋ, ਚੰਗਾ ਹੀ ਬੋਲੋ।
ਇਹ ਠੀਕ ਹੈ ਕਿ ਜਦੋਂ ਵੀ ਮੈਂ ਕਿਸੇ ਸਾਹਿਤ ਸਭਾ ਦੇ ਵਿੱਚ ਜਾਂਦਾ ਤਾਂ ਮੈਨੂੰ ਬੜਾ ਨਵਾਂਪਣ ਮਹਿਸੂਸ ਹੁੰਦਾ। ਮੈਂ ਆਪਣੇ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਟੀ ਐਸ ਸੈਂਟਰਲ ਲਾਇਬ੍ਰੇਰੀ ਚੰਡੀਗੜ੍ਹ ਵਿਖੇ, ਜਿੱਥੇ ਉੱਘੇ ਗਾਇਕ ਅਤੇ ਸਾਹਿਤਕਾਰ ਦਰਸ਼ਨ ਤਿਉਣਾ ਦੀ ਕਿਤਾਬ ਲੱਪ ਕੂ ਹਾਸੇ ਗਿੱਠ ਕੂ ਰੋਸੇ ਹੁਣੇ-ਹੁਣੇ ਲੋਕ ਅਰਪਣ ਕੀਤੀ ਜਾ ਰਹੀ ਹੈ। ਸੋ ਅਸੀਂ ਦਿਖਾਵਾਂਗੇ ਤੁਹਾਨੂੰ ਸਾਰੇ ਪ੍ਰੋਗਰਾਮ ਦੀਆਂ ਝਲਕੀਆਂ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik T V Channel ਦੇ ਨਾਲ।
ਪਰ ਆਪਣੇ ਗੁਰੂ ਨੂੰ ਉਹਦੀ ਕਿਤਾਬ ਸੰਪਾਦਿਤ ਕਰਕੇ ਸ਼ਰਧਾਂਜਲੀ ਦੇਣਾ ਜਿਹੜਾ ਹੈ, ਉਹ ਬਹੁਤ ਵੱਡਾ ਮੁਕਾਮ ਹਾਸਲ ਕਰਨਾ। ਤੋ ਸੋ ਖੁਸ਼ਦਿਲ ਜੀ, ਦੁਬਾਰਾ ਮੁਬਾਰਕ ਮੇਰੇ ਵੱਲੋਂ ਬਹੁਤ।
ਮੇਰੇ ਵੱਲੋਂ ਆਏ ਹੋਏ ਸਾਰੇ ਜੀ ਸੱਜਣਾਂ ਨੂੰ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ ਵੱਲੋਂ ਮਾਸਿਕ ਇਕੱਤਰਤਾ ਤੋਂ ਇਲਾਵਾ ਬਹੁਤ ਸਾਰੇ ਸਾਹਿਤਿਕ ਸਮਾਗਮ ਕਰਾਏ ਜਾਂਦੇ ਆ। ਤੋ ਅੱਜ ਦਾ ਦਿਨ ਵਿਸ਼ੇਸ਼ ਤੇ ਭਾਗਾਂ ਭਰਿਆ ਹੈ, ਕਿਉਂਕਿ ਅਸੀਂ ਅੱਜ ਦਰਸ਼ਨ ਤਿਉਣਾ ਜੀ ਦਾ ਪੰਜਾਬੀ ਗੀਤ ਸੰਗ੍ਰਹਿ ਲੱਪ ਕੁ ਹਾਸੇ ਗਿੱਠ ਕੁ ਰੋਸੇ ਦਾ ਲੋਕ ਅਰਪਣ ਕਰਨ ਜਾ ਰਹੇ ਹਾਂ।
ਅਸੀਂ ਅਸੀਂ ਗਰੰਟੀ ਲੈਂਦੇ ਹਾਂ। ਇਹ ਨਾਰਾਜ਼ ਵਾਲਿਆਂ ਚ ਨਹੀਂ, ਅਸੀਂ ਤਾਂ ਕੰਮ ਕਰਨ ਵਾਲੇ ਹਾਂ ਸਰ।
ਗੀਤ ਜਿਹੜਾ ਹੈ, ਲਿਖਣ ਦੀ ਇੱਕ ਵਿਧਾ ਹੋਰ ਤਰ੍ਹਾਂ ਦੀ ਹੈ। ਗੀਤ ਜਿਸ ਬੰਦੇ ਨੇ ਲਿਖਣਾ ਹੁੰਦਾ ਹੈ, ਉਹਦੀ ਭਾਸ਼ਾ ਵੀ ਸਰਲ ਚਾਹੀਦੀ ਹੈ। ਗੀਤ ਜਿਹੜਾ ਕੋਈ ਭਾਰਾ ਸ਼ਬਦ ਵੀ ਪ੍ਰਵਾਨ ਨਹੀਂ ਕਰਦਾ, ਕਿਉਂਕਿ ਗੀਤ ਨੇ ਜਦੋਂ ਗਾ ਗਾਉਣਾ ਹੈ ਤੇ ਉਹਨੇ ਫਿਰ ਸਦੀਆਂ ਤੱਕ ਜਿਹੜਾ ਹੈ ਉਹ ਲੋਕਾਂ ਦੇ ਮਨਾਂ 'ਚ ਘੁੰਮਣਾ। ਇਸ ਕਰਕੇ ਗੀਤ ਲਿਖਣਾ ਜਿਹੜਾ ਕਵਿਤਾ ਲਿਖਣ ਨਾਲੋਂ ਮੈਂ ਸਮਝਦਾ ਕਿਤੇ ਔਖਾ ਹੈ। ਮਤਲਬ ਇੱਕ ਰਮਜ਼ ਹੈ ਜਿਹੜੀ ਗੀਤ ਦੇ ਵਿੱਚ ਜਿਹੜੀ ਹੁੰਦੀ ਹੈ। ਔਰ ਹੁਣ ਤੱਕ ਦੇਖੋ ਤੁਸੀਂ ਕਿੰਨੇ ਵਰ੍ਹੇ ਬੀਤ ਗਏ। ਉਹ ਵਿਆਹਾਂ ਸ਼ਾਦੀਆਂ 'ਚ ਗੀਤ ਬੋਲਦਾ ਹੁੰਦਾ ਸੀ ਕਿ ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਹੈ, ਹੈ ਨੀ। ਤੋ ਗੀਤ ਜਿਹੜਾ ਹੈ ਜਦੋਂ ਗਾਇਆ ਜਾਂਦਾ ਹੈ, ਉਹ ਗਾਉਣ ਨਾਲ ਜਿਹੜਾ ਹੈ ਉਹ ਹੋਰ ਵੀ ਜਿਹੜਾ ਹੈ ਸੁਰੀਲਾ ਹੋ ਜਾਂਦਾ ਹੈ ਔਰ ਲੋਕ ਮਨਾਂ ਦੇ ਵਿੱਚ ਵਸਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਕਿਤਾਬ ਬਾਰੇ ਮੈਂ ਗੱਲ ਇਸ ਕਰਕੇ ਨਹੀਂ ਕਰ ਕਰ ਸਕਦਾ ਕਿਉਂਕਿ ਕਿਤਾਬ ਮੈਂ ਸਵੇਰੇ ਹੀ ਦੇਖੀ ਹੈ, ਤਾਂ ਉਹ ਜਿਹੜੇ ਉਸ ਕਿਤਾਬ 'ਚੋਂ ਬਹੁਤੇ ਗੀਤ ਜਿਹੜੇ ਤਿਉਣਾ ਸਾਹਿਬ ਨੇ ਗਾਏ ਹੋਏ ਨੇ, ਮੈਂ ਸੁਣੇ ਹੋਏ ਨੇ। ਤੇ ਇੱਕ ਗੱਲ ਦੀ ਤਸੱਲੀ ਹੈ ਕਿ ਤਿਉਣਾ ਸਾਹਿਬ ਦੀ ਕੋਈ ਵੀ ਗੀਤ ਜਿਹੜਾ ਅਸ਼ਲੀਲ ਨਹੀਂ ਹੈ, ਉਹ ਸਮਾਜਿਕ ਵਿਸ਼ਿਆਂ ਨਾਲ ਜੁੜਿਆ ਹੋਇਆ, ਚਾਹੇ ਨਸ਼ਿਆਂ ਨਾਲ ਹੋਵੇ, ਚਾਹੇ ਦਾਜ ਨਾਲ ਹੋਵੇ, ਚਾਹੇ ਮਨੁੱਖੀ ਰਿਸ਼ਤਿਆਂ ਨਾਲ ਹੋਵੇ। ਤਿਉਣਾ ਸਾਹਿਬ ਇਸ ਗੱਲੋਂ ਪਾਕ ਪਵਿੱਤਰ ਨੇ ਕਿ ਜੋ ਉਹਨਾਂ ਨੇ ਲਿਖਿਆ ਸਾਫ਼ ਸੁਥਰਾ ਲਿਖਿਆ ਔਰ ਸਾਫ਼ ਸੁਥਰਾ ਹੀ ਲਿਖਦੇ ਰਹਿਣਗੇ। ਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਨੇਕੀ ਦੇ ਘਰ ਜਾਏ ਕੇ ਫੜ ਫਕਰਾਂ ਦੇ ਪੈਰ, ਸਭ ਦੀ ਸੁੱਖ ਹੀ ਲੋੜੀਏ, ਸਭ ਦੀ ਮੰਗੀਏ ਖੈਰ, ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਥੋੜ ਚਿਰਾ ਰਸ ਜੀਭ ਦਾ, ਥੋੜ ਚਿਰੀ ਹੈ ਟੌਰ, ਸਾਹਾਂ ਨੇ ਲੈ ਉੱਡਣਾ ਬੋਲਣ ਵਾਲਾ ਭੌਰ, ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਚੋਰ ਤਾਂ ਕਰਦੇ ਚੋਰੀਆਂ, ਨਾ ਚੋਰਾਂ ਸੰਗ ਖਲੋ, ਬਾਣੀ ਪੜ੍ਹ ਲੈ, ਬਾਣੀ ਪੜ੍ਹ ਕੇ ਪੀਰ ਦੀ ਪਾਪ ਲਈਂ ਕੁਝ ਧੋ, ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਬੇਰ ਮਲੇ ਦੇ ਤੋੜ ਕੇ ਭੁੱਖਿਆਂ ਦੇ ਘਰ ਜਾ, ਦਰਸ਼ਨ ਖਬਰੇ ਖੁਸ਼ ਹੋਵੇ ਉਹ ਸ਼ਾਹਾਂ ਦਾ ਸ਼ਾਹ, ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ। ਇਹ ਸਾਹਾਂ ਦੀ ਡੋਰ ਨੂੰ ਫੜੀ ਬੈਠਾ ਕੋਈ ਹੋਰ, ਮੈਂ ਦੇ ਨਾਲ ਹੀ ਕੱਢ ਕੁੜੇ ਮਨ ਚੋਂ ਪੰਜੇ ਚੋਰ, ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ, ਹੋ ਜਿੰਦੜੀਏ ਸੁਣ ਲੈ ਨੀ।
ਸਿਰਲੇਖ ਜਿਹੜਾ ਹੈਗਾ, ਸਿਰਲੇਖ ਨਾ ਐਕਚੁਅਲੀ ਜਿਹੜੀ ਵੀ ਚੀਜ਼ ਲਿਟਰੇਚਰ 'ਚ ਲਿਖੀ ਜਾਂਦੀ ਹੈ, ਉਹ ਆਪਦੇ ਅਨੁਭਵ 'ਚ ਲਿਖੀ ਜਾਂਦੀ ਹੈ, ਆਪਦੇ ਤਜਰਬੇ 'ਚ ਲਿਖੀ ਜਾਂਦੀ ਹੈ, ਹਨਾ। ਔਰ ਲੱਪ ਕੁ ਹਾਸੇ ਗਿੱਠ ਕੁ ਰੋਸੇ, ਇਹ ਜਿਹੜੇ ਪੈਰਾਮੀਟਰ ਕਿਸੇ ਹੋਰ ਮਿੰਤੀ ਗਿਣਤੀ ਦੇ ਪੈਰਾਮੀਟਰ ਬਾਹਰਲੇ ਨਹੀਂ ਹੈਗੇ, ਕੋਈ ਮੀਟਰ ਨਹੀਂ ਹੈਗਾ, ਕੋਈ ਗਜ ਨਹੀਂ ਹੈਗਾ, ਹਨਾ। ਔਰ ਇਹ ਆਪਦੇ ਆਪਦੇ ਯਾਨੀ ਕਿ ਤੁਹਾਡੇ ਆਪਣੇ ਪੈਰਾਮੀਟਰਸ ਨੇ, ਤੁਹਾਡੇ ਅਨੁਭਵ ਦੇ, ਤੁਹਾਡੇ ਸਰੀਰ ਦੇ, ਤੁਹਾਡੀ ਬਾਡੀ ਦੇ, ਤੁਹਾਡੇ ਜਿਹੜੇ ਆਪਣੇ ਸਿਸਟਮ ਚੋਂ ਆਏ ਨੇ, ਹਨਾ। ਮੈਨੂੰ ਇਹ ਬੜਾ ਵਧੀਆ ਲੱਗਦਾ ਕਿ ਕਿਉਂਕਿ ਅਨੁਭਵ ਦੀ ਤਰਜਮਾਨੀ ਹੁੰਦੀ ਹੈ ਜਿਹੜੀ ਵੀ ਹਰ ਚੀਜ਼ ਹੁੰਦੀ ਹੈ। ਔਰ ਦੂਜੀ ਇਹਨਾਂ ਗੀਤਾਂ 'ਚ ਜਿਹੜੀ ਕਿਸੇ ਵੀ ਲਿਟਰੇਚਰ ਦੀ ਵਿਧਾ ਵਿੱਚ ਜੇ ਫਿਲਾਸਫੀ ਹੈ ਨਹੀਂ, ਦਰਸ਼ਨ ਹੈ ਨਹੀਂ, ਦਰਸ਼ਨ ਦਾ ਮਤਲਬ ਫਿਲਾਸਫੀ ਹੁੰਦਾ, ਔਰ ਮੈਨੂੰ ਲੱਗਦਾ ਵੀ ਇਹਨਾਂ ਦਾ ਨਾਮ ਵੀ ਦਰਸ਼ਨ ਹੈ, ਤੇ ਜੇ ਫਿਲਾਸਫੀ ਹੈ ਨਹੀਂ ਤਾਂ ਉਹ ਯਾਨੀ ਕਿ ਉਹ ਉਹ ਕੱਚਾ ਰਹਿ ਜਾਂਦਾ, ਹਨਾ।
ਦੇ ਨਾਲ ਨੀ ਕਰ ਲਈਏ ਦੋਸਤੀ ਆ ਕਾਨਿਆਂ ਦੇ ਨਾਲ ਨੀ, ਸ਼ਬਦਾਂ ਲਈ ਕਲਮਾਂ ਦਾ ਪੈ ਨਾ ਜਾਵੇ ਕਾਲ ਨੀ।
ਅੱਖਰਾਂ ਦੀ ਝੋਲੀ ਭਰ ਮਿੱਤਰਾਂ ਦੇ ਬਈਏ ਘਰ, ਅੱਖਰਾਂ ਦੀ ਝੋਲੀ ਭਰ ਮਿੱਤਰਾਂ ਦੇ ਬਈਏ ਘਰ। ਜਿਹਨੂੰ ਹਰ ਕੋਈ ਚਾਹੇ ਤੂੰ ਖਿਤਾਬ ਬਣ ਜਾ ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ। ਮੇਲੇ ਲੱਗ ਜਾਣ ਜੇ ਰਤਾਕ ਪੈਰ ਮਲ ਲੈ, ਮੇਲੇ ਲੱਗ ਜਾਣ ਜੇ ਰਤਾਕ ਪੈਰ ਮਲ ਲੈ, ਕਿਹੜਾ ਨੀ ਛਡਾਲੂ ਜੇ ਬਾਹਾਂ ਦਾ ਘੇਰਾ ਵਲ ਲੈ, ਕਿਹੜਾ ਨੀ ਛਡਾਲੂ ਜੇ ਬਾਹਾਂ ਦਾ ਘੇਰਾ ਵਲ ਲੈ। ਤੇਰਾ ਸ਼ਗਨਾਂ ਦਾ ਚੂੜਾ ਹੈ ਤਿਉਣੇ ਪਿਆ ਪੂਰਾ, ਤੇਰਾ ਸ਼ਗਨਾਂ ਦਾ ਚੂੜਾ ਹੈ ਤਿਉਣੇ ਪਿਆ ਪੂਰਾ। ਜੋ ਨਾ ਜ਼ਾਲਮਾਂ ਤੋਂ ਲਹੇ ਉਹ ਨਕਾਬ ਬਣ ਜਾ ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ ਜਾ ਨੀ ਤੂੰ ਮੇਰੇ ਸੋਹਣੇ ਗੀਤਾਂ ਦੀ ਕਿਤਾਬ ਬਣ।
ਬਿਨਾਂ ਤੀਲੀ ਬਾਲਣ ਦੇ ਅੱਗ ਅੱਜ ਲੱਗ ਜੋ, ਹੁਸਨਾਂ ਦੇ ਘਰਾਂ ਦਾ ਕਿਰਾਇਆ ਕੋਈ ਦੱਬ ਜੋ। ਤਿੱਖੜ ਦੁਪਹਿਰੇ, ਹਾਏ ਤਿੱਖੜ ਦੁਪਹਿਰੇ, ਕਿਤੇ ਮੋਰ ਪਨਵਾ ਦੀਨਾ। ਤਿੱਖੜ ਦੁਪਹਿਰੇ ਕਿਤੇ ਮੋਰ ਪਨਵਾ ਦੀਨਾ, ਆਸ਼ਿਕਾਂ ਦੇ ਵੇੜੇ ਲਾਲਾ ਲਾਲਾ ਕਰਵਾ ਦੀਨਾ। ਫਿਰਦੀ ਏ ਫੱਬੀ। ਸੋਹਣੇ ਰੰਗੇ ਵਾਲਾ ਨੇ ਸ਼ਦਾਈ ਕਿੰਨੇ ਕਰਨੇ, ਸੋਹਣੇ ਰੰਗੇ ਵਾਲਾ ਨੇ ਸਦਾਈ ਕਿੰਨੇ ਕਰਨੇ। ਖੇਤਾਂ ਵੱਲ ਜਾਈ ਨਾਨੀ ਬੋਲ ਪੈਣੇ ਡਰ ਨੇ, ਖੇਤਾਂ ਵੱਲ ਜਾਈ ਨਾਨੀ ਬੋਲ ਪੈਣੇ ਡਰ ਨੇ।
ਇਸ ਤਰ੍ਹਾਂ ਇਹਨਾਂ ਦੇ ਜੋ ਗੀਤ ਨੇ, ਉਹ ਸਾਨੂੰ ਹਰੇਕ ਤਰ੍ਹਾਂ ਦੀ ਵੰਨਗੀ ਦਰਸਾਉਂਦੇ ਨੇ। ਰੁੱਖਾਂ ਬਾਰੇ ਇਹਨਾਂ ਨੇ, ਰੁੱਖਾਂ ਤੋਂ ਕੀ ਮਿਲਦਾ ਅੱਜ, ਇਸ ਨੂੰ ਇਹਨਾਂ ਨੇ ਬੜੀ ਵਧੀਆ ਤਰੀਕੇ ਨਾਲ ਪੇਸ਼ ਕੀਤਾ। ਰੁੱਖਾਂ ਤੋਂ ਅੱਜ ਮਿਲਣ ਸੁਨੇਹੇ ਫਾਹੇ ਲੱਗਿਆਂ ਦੇ, ਰੁੱਖਾਂ ਤੋਂ ਅੱਜ ਮਿਲਣ ਸੁਨੇਹੇ ਫਾਹੇ ਲੱਗਿਆਂ ਦੇ, ਮਜ਼ਦੂਰ ਕਿਸਾਨੀ ਹੋਈ ਬਰਾਬਰ ਪਾਟੇ ਝੱਗਿਆਂ ਦੇ। ਮਤਲਬ ਕਿਸਾਨਾਂ ਮਜ਼ਦੂਰਾਂ ਬਾਰੇ ਇਹਨਾਂ ਨੇ ਆਪਣੇ ਵਿਚਾਰ ਪੇਸ਼ ਕੀਤੇ ਨੇ।
ਜਿਹਦੇ ਵਾਲਾਂ ਵਿੱਚ ਮਿੱਟੜੀ ਨੇ ਪੱਕਾ ਘਰ ਲਿਆ ਏ ਬਣਾ, ਪੱਕਾ ਘਰ ਲਿਆ ਏ ਬਣਾ। ਡਿੱਕ ਡੋਲੇ ਖਾਂਦੇ ਉਹਦੇ ਪਿੰਜਰ ਨੂੰ ਬਾਹੋਂ ਫੜ, ਹਾਸਿਆਂ ਦਾ ਦਈਏ ਕੋਈ ਸਾਹ, ਹਾਸਿਆਂ ਦਾ ਦਈਏ ਕੋਈ ਸਾਹ।
ਨੇ ਮੁੱਲ ਮੋੜਨੇ ਪੈਣੇ ਮੁਟਿਆਰੇ, ਲੱਗੀਆਂ ਦੇ ਮੁੱਲ ਮੋੜਨੇ, ਮੁੱਲ ਮੋੜਨੇ ਪੈਣੇ ਮੁਟਿਆਰੇ।
ਇਹ ਪੱਥਰ ਰੱਬ ਨੇ ਤਾਰੇ, ਵੇਖੋ ਕਿੰਨੀ ਦੁਨੀਆ ਸੋਹਣੀ, ਕਿੰਨੇ ਰੂਪ ਬਣਾਏ ਨੇ। ਕਿਹੜਾ ਸੌਂਦਾ ਕਿਹੜਾ, ਕਿਹੜਾ ਸੈਂਚਾ ਕਿਹੜਾ ਸੰਦ ਨੇ, ਕਿੱਥੇ ਮਿਲਦੇ ਨਾਮ ਲਾਏ ਨੇ।
ਬੁਝਾਏ ਨਾ ਹੁੰਦੇ ਤਾਂ ਨੈਣ ਵੀ ਮੇਰੇ ਤਿਹਾਏ ਨਾ ਹੁੰਦੇ। ਸੀ ਕਾਤਿਲ ਨਿਗਾਹਾਂ ਦਾ ਕੀ ਖੌਫ ਹੋਣਾ, ਜੇ ਬੋਲਾਂ ਦੇ ਨਸ਼ਤਰ ਚਲਾਏ ਨਾ ਹੁੰਦੇ। ਤੂੰ ਚਾਹਤ ਦੇ ਦੀਪਕ ਬੁਝਾਏ ਨਾ ਹੁੰਦੇ।
ਚੰਨਾ ਤੂੰ ਤੁਰ ਜਾਣਾ, ਉੱਥੇ ਨਾ ਕੋਈ ਮਿਲਸੀ ਤਾਰ ਵੇ ਮਾਹੀਆ। ਹਾੜੇ ਮਿੰਨਤਾਂ ਤਰਲੇ ਕਰਦੀ, ਇੱਥੇ ਛੱਡਣਾ ਕੱਲੜੀ ਨਾਰ ਵੇ ਮਾਹੀਆ, ਇੱਥੇ ਛੱਡਣਾ ਕੱਲੜੀ ਨਾਰ ਵੇ ਮਾਹੀਆ। ਛੱਡ ਗਿਆ। ਅਗਲੀ ਗੱਲ, ਦੋ ਅੱਖਰ ਮੁਹੱਬਤਾਂ ਦੇ ਲਿਖ ਦੇ ਵੇ ਪਾੜਿਆ, ਦੋ ਅੱਖਰ ਮੁਹੱਬਤਾਂ ਦੇ ਲਿਖ ਦੇ ਵੇ ਪਾੜਿਆ। ਲੱਗੇ ਮੇ ਲੱਗੇ ਪਰਦੇਸੀ ਢੋਲਾ, ਲੱਗੇ ਪਰਦੇਸੀ ਢੋਲਾ ਹੈ ਕਿਸੇ ਨੇ ਵਿਗਾੜਿਆ। ਦੋ ਅੱਖਰ ਮੁਹੱਬਤਾਂ ਦੇ ਲਿਖ ਦੇ ਵੇ ਪਾੜਿਆ, ਦੋ ਅੱਖਰ ਮੁਹੱਬਤਾਂ ਦੇ। ਮਸਾਂ ਮਸਾਂ ਕਾਗਜ਼ਾਂ ਨੇ ਹਾਂ ਮੈਨੂੰ ਕੀਤੀ ਐ, ਮਸਾਂ ਮਸਾਂ ਕਾਗਜ਼ਾਂ ਨੇ ਹਾਂ ਮੈਨੂੰ ਕੀਤੀ ਐ, ਪਿਆਰ ਦੀ ਸਿਆਹੀ ਕੋਲ ਪਾਈ ਵਿੱਚ ਸੀਸੀ ਐ। ਗੁੱਸਾ ਵੀ ਮੈਂ ਹੁਣ ਕਿਸੇ, ਗੁੱਸਾ ਵੀ ਮੈਂ ਹੁਣ ਕਿਸੇ ਖੱਲ ਖੂੰਜੇ ਤਾੜਿਆ। ਦੋ ਅੱਖਰ ਮੁਹੱਬਤਾਂ ਦੇ ਲਿਖ ਦੇ ਵੇ ਪਾੜਿਆ, ਦੋ ਅੱਖਰ ਮੁਹੱਬਤਾਂ ਦੇ। ਕੱਲੀ ਕੱਲੀ ਜਾਨ ਨੂੰ ਸਿਆਪੇ ਹੀ ਸਿਆਪੇ ਵੇ, ਕੱਲੀ ਕਹਿਰੀ ਜਾਨ ਨੂੰ ਸਿਆਪੇ ਹੀ ਸਿਆਪੇ ਵੇ। ਰਾਤ ਨਾਲੋਂ ਚੰਨ ਦੀ ਲਿਹਾਜ਼ ਟੁੱਟੀ ਜਾਪੇ ਵੇ, ਰਾਤ ਨਾਲੋਂ ਚੰਨ ਦੀ ਲਿਹਾਜ਼ ਟੁੱਟੀ ਜਾਪੇ ਵੇ। ਦਹੀਂ ਵਾਲਾ ਫੁੱਟ ਕਾਤੋਂ ਵੇ, ਦਹੀਂ ਵਾਲਾ ਫੁੱਟ ਕਾਤੋਂ, ਦਹੀਂ ਵਾਲਾ ਫੁੱਟ ਕਾਤੋਂ ਹੈ ਭੱਠੀ ਉੱਤੇ ਚਾੜਿਆ। ਦੋ ਅੱਖਰ ਮੁਹੱਬਤਾਂ ਦੇ ਲਿਖ ਦੇ ਵੇ ਪਾੜਿਆ, ਦੋ ਅੱਖਰ ਮੁਹੱਬਤਾਂ ਦੇ।
ਕਿ ਜਦੋਂ ਸਾਡੇ ਤਿਉਣਾ ਸਾਹਿਬ ਦੀ ਇਹ ਕਿਤਾਬ ਲੱਪ ਕੋ ਹਾਸੇ ਗਿੱਠ ਕਰੋਸੇ ਲੋਕ ਅਰਪਣ ਹੋਣ ਜਾ ਰਹੀ ਹੈ। ਤਿਉਣਾ ਸਾਹਿਬ ਬਹੁਤ ਹੀ ਵਧੀਆ ਸ਼ਖਸੀਅਤ ਹਨ, ਇਹ ਇੱਕ ਰੂਹਾਨੀ ਆਦਮੀ ਹਨ। ਮੇਰਾ ਇਹਨਾਂ ਨਾਲ ਥੋੜ੍ਹੀ ਦੇਰ ਪਹਿਲਾਂ ਵਾਹ ਪਿਆ ਸੀ, ਇਹਨਾਂ ਦੀ ਗੱਲਾਂ ਸੁਣ ਕੇ ਮੈਂ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹੋਇਆ। ਅੱਜ ਜਿਹੜੀ ਇਹ ਕਿਤਾਬ ਆ, ਮੈਂ ਇਹਨਾਂ ਨੂੰ ਸਾਰਾ ਇਹਨਾਂ ਦੀ ਗੱਲਾਂ ਸੁਣੀਆਂ। ਇਹਨਾਂ ਨੇ ਇਸ ਕਿਤਾਬ ਦੇ ਵਿੱਚ ਆਪਣੇ ਪੂਰੇ ਜਜ਼ਬਾਤ, ਇਮੋਸ਼ਨ ਤੇ ਤਜਰਬੇ ਜਿਹੜੇ ਆ, ਇਹ ਸਾਰੇ ਇਨਕਾਰਪੋਰੇਟ ਕੀਤੇ ਆ। ਮੈਨੂੰ ਪੂਰੀ ਉਮੀਦ ਹੈ ਕਿ ਇਹ ਕਿਤਾਬ ਜਿਹੜੀ ਆ, ਇਹਦੇ 'ਚ ਸ਼ਬਦਾਵਲੀ ਵੀ ਇੰਨੀ ਵਧੀਆ ਉਹਨਾਂ ਨੇ ਇਨਕਾਰਪੋਰੇਟ ਕੀਤੀ ਹੈ ਕਿ ਜਿਹਦੇ 'ਚ ਬੱਚੇ, ਜਵਾਨ, ਬੁੱਢੇ ਸਾਰੇ ਇਹਦਾ ਭਰਪੂਰ ਫਾਇਦਾ ਉਠਾ ਸਕਦੇ ਹਨ।
ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੀ ਲਾਲੋ। ਅੱਜ ਮੈਂ ਸੋਚ ਕੇ ਆਇਆ ਸੀ ਕਿ ਮੈਂ ਕੋਈ ਪ੍ਰੈਪਰੇਸ਼ਨ ਨਹੀਂ ਕਰਨੀ, ਉਹੀ ਕੁਝ ਬੋਲਾਂਗਾ ਜੋ ਗੁਰੂ ਆਦੇਸ਼ ਹੋਵੇਗਾ। ਸਭ ਤੋਂ ਪਹਿਲਾਂ ਮੈਂ ਮੰਚ ਤੇ ਬਿਰਾਜਮਾਨ ਮੇਰੇ ਨਾਲ ਬੈਠੇ ਵਿਦਵਾਨ ਸ਼ਖਸੀਅਤਾਂ ਨੂੰ, ਮੇਰੇ ਸਾਹਮਣੇ ਬੈਠੇ ਲੇਖਕਾਂ, ਕਵੀਆਂ, ਗੀਤਕਾਰਾਂ, ਸਰੋਤਿਆਂ ਜਨਾਂ ਨੂੰ ਮੇਰੀ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ, ਮੇਰਾ ਨਮਨ। ਉਹਨਾਂ ਜੀ, ਉਹਨਾਂ ਦੇ ਪੂਰੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਇਸ ਪੁਸਤਕ ਤੇ, ਜਿਨ੍ਹਾਂ ਨੇ ਸਾਹਿਤ ਨੂੰ ਇਹ ਬਹੁਤ ਵੱਡੀ ਦੇਣ ਦਿੱਤੀ ਹੈ। ਤਿਉਣਾ ਸਾਹਿਬ ਮੈਨੂੰ ਅਕਸਰ ਮਿਲਦੇ ਰਹਿੰਦੇ ਨੇ ਸਾਹਿਤ ਸਭਾਵਾਂ ਦੇ ਵਿੱਚ। ਇਹਨਾਂ ਦੇ ਵਿਅਕਤੀਤਵ ਬਾਰੇ ਬਹੁਤ ਕੁਝ ਬੋਲਿਆ ਗਿਆ ਹੈ। ਬਹੁਤ ਹੀ ਵਿਦਵਾਨ, ਮੋਹ ਵਾਲੇ, ਅੱਛੀ ਸ਼ਖਸੀਅਤ, ਬਹੁਤ ਅੱਛੇ ਗੀਤਕਾਰ ਦਰਸ਼ਨ ਤਿਉਣਾ ਜੀ ਹਨ। ਇਸ ਪੁਸਤਕ ਦੇ ਵਿੱਚ ਬਹੁਤ ਅੱਛੇ ਗੀਤਾਂ ਦੀ ਰਚਨਾ ਕੀਤੀ, ਤੁਸੀਂ ਵੱਖ-ਵੱਖ ਸਿੰਗਰਾਂ ਤੋਂ ਸੁਣਿਆ।
ਇਸ ਕਿਤਾਬ ਦੇ ਲਈ, ਇਸ ਕਿਤਾਬ ਦੀਆਂ ਲਿਖਤਾਂ ਦੇ ਲਈ ਜਗਦੀਪ ਸਿੱਧੂ ਵੀਰ ਨੇ ਗੱਲ ਸ਼ੁਰੂ ਕੀਤੀ ਸੀ। ਬਾਰੇ ਜਗਦੀਪ ਸਿੱਧੂ ਵੀਰ ਹੋਰਾਂ ਨੇ ਗੱਲ ਸ਼ੁਰੂ ਕੀਤੀ ਸੀ, ਉਸ ਗੱਲ ਨੂੰ ਖੁਸ਼ਦਿਲ ਸਾਹਿਬ ਜਿਸ ਸਿਖਰ ਤੇ ਲੈ ਕੇ ਗਏ ਨੇ, ਖੁਸ਼ਦਿਲ ਸਾਹਿਬ ਬਹੁਤ ਸ਼ੁਕਰੀਆ। ਤੁਸੀਂ ਇਸ ਗੀਤਾਂ ਦੇ ਹਵਾਲੇ ਨਾਲ, ਇਸ ਕਿਤਾਬ ਦੇ ਹਵਾਲੇ ਨਾਲ ਕਈ ਵਧਾਵਾਂ ਦੀ ਸਾਨੂੰ ਸੈਰ ਕਰਾਈ ਹੈ, ਸੋ ਤੁਹਾਡਾ ਉਚੇਚੇ ਤੌਰ ਤੇ ਧੰਨਵਾਦ। ਅੱਜ ਕੱਲ ਉਸ ਪ੍ਰੋਗਰਾਮ ਨੂੰ ਮੈਂ ਅੱਜ ਇੱਥੇ ਮੰਚ ਤੇ ਦੇਖਿਆ ਦਰਸ਼ਨ ਤਿਉਣੇ ਦੀ ਇਸ ਕਿਤਾਬ ਦੇ ਲੋਕ ਅਰਪਣ ਮੌਕੇ, ਜਦੋਂ ਗੀਤ ਤੇ ਗੱਲਾਂ 'ਚ ਬਦਲਿਆ। ਅੱਜ ਗੀਤਾਂ ਦਾ ਰੰਗ ਜਿਸ ਲੈਅ 'ਚ ਚੱਲ ਰਿਹਾ ਸੀ, ਜਿਸ ਸੁਰ 'ਚ ਚੱਲ ਰਿਹਾ ਸੀ, ਬਦਲਵਾਂ ਬਦਲਵਾਂ ਰੰਗ, ਬਦਲਵੀਂ ਬਦਲਵੀਂ ਵਿਧਾ, ਬਦਲਵਾਂ ਬਦਲਵਾਂ ਢੰਗ, ਤੇ ਉਸ ਦੇ ਵਿੱਚ ਹਰ ਚੀਜ਼ ਦੇ ਵਿੱਚ ਦਰਸ਼ਨ ਤੁਹਾਡੇ ਮਨ 'ਚ ਉਤਰ ਰਿਹਾ ਸੀ। ਜਿਹੜੇ ਦਰਸ਼ਨ ਦੀ ਗੱਲ ਜਗਦੀਪ ਸਿੱਧੂ ਕਰ ਰਹੇ ਸੀ ਨਾ, ਮੈਂ ਉਸ ਦਰਸ਼ਨ ਦੇ ਵਿੱਚੋਂ ਇਹ ਦਰਸ਼ਨ ਦੇਖਿਆ।
ਮੇਰੇ ਨਾਲ ਮੌਜੂਦ ਨੇ ਉੱਘੇ ਸਾਹਿਤਕਾਰ ਦਰਸ਼ਨ ਤਿਉਣਾ ਜੀ, ਜਿਨ੍ਹਾਂ ਦੀ ਅੱਜ ਪੁਸਤਕ ਜੋ ਹੁਣੇ-ਹੁਣੇ ਲੋਕ ਅਰਪਣ ਹੋ ਕੇ ਹਟੀ ਹੈ। ਸੋ ਤਿਉਣਾ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਪੁਸਤਕ ਰਿਲੀਜ਼ ਹੋਣ 'ਤੇ।
ਸ਼ੁਕਰੀਆ ਜੀ, ਸ਼ੁਕਰੀਆ,
ਕੀ ਕਹਿਣਾ ਚਾਹੋਗੇ?
ਸ਼ੁਕਰੀਆ ਜੀ। ਬਸ ਇਹੀ ਹੈ ਵੀ ਬਹੁਤ ਬਾਰਾਂ ਤੇਰਾਂ ਸਾਲਾਂ ਦੀ ਘਾਲਣਾ ਤੋਂ ਬਾਅਦ ਸ਼ਬਦ ਜੋ ਲਿਖੇ ਹੈ ਉਹਨਾਂ ਨੂੰ ਕਿਤਾਬ ਦਾ ਰੂਪ ਦੇ ਕੇ ਆਪਣੇ ਸਾਰੇ ਸੱਜਣਾਂ ਦੇ ਸਾਹਮਣੇ ਰੱਖ ਰਿਹਾ ਅਤੇ ਉਮੀਦ ਹੈ ਵੀ ਸਾਰਿਆਂ ਨੂੰ ਵਧੀਆ ਲੱਗੂਗੀ।
ਹੂੰ ਹੂੰ ਤਿਉਣਾ ਜੀ, ਕਿੰਨੀ ਕੁ ਦੇਰ ਤੋਂ ਕਲਮ ਘਸਾਈ ਹੋ ਰਹੀ ਹੈ?
ਕਲਮ ਘਸਾਈ ਤਾਂ ਜੀ ਐਂ ਸਮਝੋ ਵੀ ਸਤੱਤਰ, ਅਠੱਤਰ, ਅੱਸੀ ਦੇ ਆਸ-ਪਾਸ ਤੋਂ, ਜਦੋਂ ਮੈਂ ਛੋਟਾ ਜਿਹਾ ਸੀ ਉਦੋਂ ਹੀ ਲਿਖਣਾ ਸ਼ੁਰੂ ਕਰਤਾ ਸੀਗਾ ਬਚਪਨ 'ਚ ਹੀ, ਅਤੇ ਅੱਜ ਤੱਕ ਲਿਖਦੇ ਆ ਰਹੇ ਹਾਂ, ਚੱਲ ਰਿਹਾ।
ਹੂੰ ਕਿੰਨੇ ਕੁ ਗੀਤ ਲਿਖੇ ਅੱਜ ਤੱਕ ਤੁਸੀਂ?
ਮੇਰਾ ਖਿਆਲ ਹੋ ਸਕਦਾ ਪੰਜ ਕੁ ਸੌ ਦੇ ਕਰੀਬ ਤਾਂ ਹੈਗੇ ਹੈਗੇ।
ਠੀਕ ਹੈ।
ਹਾਂਜੀ।
ਅਤੇ ਇਹ ਤੁਹਾਡੀ ਪਲੇਠੀ ਕਿਤਾਬ ਹੈ?
ਨਹੀਂ, ਇਹ ਦੂਸਰੀ ਕਿਤਾਬ ਹੈ। ਪਹਿਲੀ ਮੇਰੀ ਦੋ ਹਜ਼ਾਰ ਬਾਰਾਂ 'ਚ ਕਾਨਿਆਂ ਦੀ ਕੁੱਲੀ ਨਾਂ 'ਤੇ ਆਈ ਸੀਗੀ ਅਤੇ ਗੀਤਾਂ ਦੇ ਸ਼ੇਰਾਂ ਦੀ ਕਿਤਾਬ ਸੀਗੀ।
ਅੱਛਾ ਜੀ।
ਇਹਦੇ 'ਚ ਕੁੱਲ ਇਹਦੇ 'ਚ ਸਾਰੇ ਗੀਤ ਹੀ ਹੈ ਟੋਟਲ ਇਹਦੇ 'ਚ।
ਤਿਉਣਾ ਜੀ, ਇਸ ਤਰ੍ਹਾਂ ਦੀ ਜਿਹੜੀ ਤੁਹਾਨੂੰ ਚਿਣਗ ਹੈ, ਇਹ ਕਿਹਨੇ ਲਾਈ? ਇਸ ਤਰ੍ਹਾਂ ਦੀ ਜੋ ਲਿਖਣ ਦੀ ਕਲਾ ਜਿਹੜੀ ਹੈ, ਜੋ ਜਾਣੀ ਤੁਸੀਂ ਕਲਮ ਘਸਾਈ ਕੀਤੀ ਹੈ, ਕਿਹਨੂੰ ਮਤਲਬ ਕਿਸ ਤਰ੍ਹਾਂ ਦਾ ਜਾਗ ਲੱਗਿਆ ਇਹ?
ਇਹ ਇਹ ਕੁਛ ਤਾਂ ਮਤਲਬ ਮੈਂ ਬਚਪਨ 'ਚ ਰੇਡੀਓ ਵਗੈਰਾ ਬਹੁਤ ਸੁਣਦਾ ਸੀ, ਉਹਦੇ ਗੀਤ ਗੂਤ ਗਾਉਣ ਲੱਗ ਗਿਆ, ਉਹਨੂੰ ਸੁਣ ਕੇ ਹੀ ਬਚਪਨ 'ਚ ਸਾਰੇ ਲੱਗ ਜਾਂਦੇ ਆ।
ਹੂੰ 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 ਹੂੰ
ਅਤੇ ਉਸ ਤੋਂ ਬਾਅਦ ਮੈਂ ਮਤਲਬ ਥੋੜ੍ਹਾ ਥੋੜ੍ਹਾ ਲਿਟਰੇਚਰ ਵੀ ਪੜ੍ਹਿਆ ਅਤੇ ਕਾਲਜ 'ਚ ਆ ਕੇ ਫਿਰ ਜ਼ਿਆਦਾ ਹੋ ਗਿਆ।
ਹੂੰ ਜੀ।
ਉਹ ਉਸ ਦੌਰਾਨ ਹੀ ਥੋੜ੍ਹਾ ਥੋੜ੍ਹਾ ਕਲਮ ਘਸਾਈ ਕਰਨੀ ਸ਼ੁਰੂ ਕਰਤੀ ਸਕੂਲ ਦੌਰਾਨ ਹੀ, ਅਤੇ ਉਸ ਤੋਂ ਬਾਅਦ ਫਿਰ ਅੱਗੇ ਇਸ ਤਰ੍ਹਾਂ ਸਿਲਸਿਲਾ ਚੱਲਦਾ ਰਿਹਾ ਅਤੇ ਚੱਲਦਾ ਚੱਲਦਾ ਅੱਜ ਕਿਤਾਬਾਂ ਦੇ ਰੂਪ 'ਚ ਆਉਣ ਲੱਗ ਗਿਆ ਲੋਕਾਂ ਸਾਹਮਣੇ।
ਹਾਂ। ਅਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਪੁਸਤਕਾਂ ਆਉਣਗੀਆਂ?
ਹਾਂ, ਕੋਸ਼ਿਸ਼ ਤਾਂ ਜਾਰੀ ਜਾਰੀ ਰਹੂਗੀ। ਜਦੋਂ ਜਦੋਂ ਵੀ ਕੋਈ ਮੌਕਾ ਲੱਗਿਆ ਉਦੋਂ ਜਦੋਂ ਕਿਤਾਬ ਦਾ ਮਟੀਰੀਅਲ ਤਿਆਰ ਹੋ ਗਿਆ, ਉਸ ਹਿਸਾਬ ਨਾਲ ਕਿਤਾਬ ਆ ਜਾਊਗੀ। ਜਿਵੇਂ ਇਹ ਬਾਰਾਂ ਸਾਲਾਂ ਤੋਂ ਆਈ ਹੈ, ਅਗਲੀ ਕਿਤਾਬ ਦੇਖੋ ਕਿੰਨੇ ਸਾਲ ਲੰਘਾਉਂਦੀ ਹੈ।
ਹੂੰ ਸੋ ਤਿਉਣਾ ਜੀ, ਇਸ ਚੈਨਲ ਤੋਂ ਤੁਹਾਨੂੰ, ਸਾਡੇ ਚੈਨਲ ਤੋਂ ਸਾਡੇ ਜਿਹੜੇ ਦਰਸ਼ਕ ਹੈ ਉਹ ਤੁਹਾਨੂੰ ਦੇਖ ਰਹੇ ਨੇ, ਤੁਸੀਂ ਸਾਹਿਤਕਾਰਾਂ ਨੂੰ, ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹ ਕਹਿਣਾ ਚਾਹੁੰਦਾ ਵੀ ਚੰਗਾ ਸਾਹਿਤ ਪੜ੍ਹੋ, ਚੰਗਾ ਲਿਖੋ, ਚੰਗਾ ਹੀ ਬੋਲੋ, ਜੋ ਸਮਾਜ ਨੂੰ ਸੇਧ ਦੇ ਸਕੇ ਉਹੀ ਮਤਲਬ ਤੁਸੀਂ ਲਿਖੋ ਜਾਂ ਸੁਣੋ ਅਤੇ ਉਹੀ ਪੜ੍ਹੋ, ਅਤੇ ਇਸ ਨਾਲ ਅਸੀਂ ਸਮਾਜ ਦੀ ਸੇਵਾ ਕਰ ਸਕਾਂਗੇ।
ਹਾਂ ਹਾਂ
ਅਤੇ ਬਾਕੀ ਗੱਲ ਇਹ ਹੈ ਵੀ ਤੁਹਾਡਾ ਚੈਨਲ ਹੈ ਜਿਹੜਾ ਇਹ ਕੈਨੇਡਾ 'ਚ ਇੱਥੇ ਧੁੰਮਾਂ ਪਾ ਰਿਹਾ ਅਤੇ ਮੈਨੂੰ ਬਹੁਤ ਵਧੀਆ ਲੱਗਦਾ।
ਹਾਂ ਹਾਂ
ਕੈਨੇਡਾ 'ਚ ਵੀ ਮੇਰੀ ਇੰਟਰਵਿਊ ਹੋਈ ਸੀ ਤੁਹਾਡੇ ਚੈਨਲ ਦੀ, ਅਤੇ ਇੱਥੇ ਇੱਥੇ ਵੀ ਤੁਸੀਂ ਇੰਟਰਵਿਊ ਲੈ ਰਹੇ ਹੋ, ਅੱਗੇ ਪਿੱਛੇ ਵੀ ਮੈਨੂੰ ਜਦੋਂ ਪ੍ਰੋਗਰਾਮ ਹੁੰਦੇ ਰਿਕਾਰਡ ਕਰਦੇ ਰਹਿੰਦੇ ਹੋ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਹਾਂਜੀ, ਠੀਕ ਹੈ ਜੀ।
ਤੁਸੀਂ ਹਮੇਸ਼ਾ ਇਸ ਤਰ੍ਹਾਂ ਹੀ ਸਾਥ ਦਿੰਦੇ ਰਹੋ ਸਾਡੇ ਵਰਗੇ ਛੋਟੇ ਛੋਟੇ ਸਾਹਿਤਕਾਰਾਂ ਦਾ। ਬਹੁਤ ਮਿਹਰਬਾਨੀ ਹੋ ਰਹੂਗੀ ਤੁਹਾਡੀ।
ਬਹੁਤ ਬਹੁਤ ਧੰਨਵਾਦ, thank you.
ਸ਼ੁਕਰੀਆ।